ਸ਼੍ਰੀ ਹਰਜਿੰਦਰ ਸੇਮਾ ਦਾ ਨਾਮ ਇੱਕ ਯਥਾਰਥਵਾਦੀ ਲੇਖਕ, ਕ੍ਰਾਂਤੀਕਾਰੀ ਯੋਧੇ ਦਾ ਨਾਮ ਹੈ। ਇਹਨਾਂ ਦੀ ਪਲੇਠੀ ਪੁਸਤਕ ਜਿੱਤ ਲੜਦੇ ਲੋਕਾਂ ਦੀ ਇੱਕ ਅਜਿਹੀ ਪੁਸਤਕ ਹੈ ਜਿਸ ਵਿੱਚ ਜ਼ਮੀਨੀ ਪੱਧਰ ਦੇ ਨਾਲ ਜੁੜੇ ਹੋਏ ਉਹਨਾਂ ਕ੍ਰਾਂਤੀਕਾਰੀਆਂ, ਉਹਨਾਂ ਵਿਚਾਰਵਾਨ ਛੋਟੀਆਂ-ਛੋਟੀਆਂ ਉਦਾਹਰਨਾਂ ਦੇ ਕੇ ਇਸ ਪੁਸਤਕ ਨੂੰ ਸੰਜੋਇਆ ਹੈ। ਤੇ ਅਸੀਂ ਬਹੁਤ ਹੀ ਖੁਸ਼ਨਸੀਬ ਹਾਂ Kaler Amrit ਚੈਨਲ ਤੋਂ, ਮੈਂ ਅੰਮ੍ਰਿਤਪਾਲ ਕਲੇਰ, ਕਿ ਇਹਨਾਂ ਦੀ ਕਿਤਾਬ ਦੇ ਵਿੱਚੋਂ ਕੁਝ ਰਚਨਾਵਾਂ ਤੁਹਾਡੇ ਰੂਬਰੂ ਕਰਨ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਹੈ। ਤੇ ਲਓ ਫਿਰ ਅੱਜ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸੰਘਰਸ਼ਸ਼ੀਲ ਯੋਧੇ ਜਿੱਤ ਲੜਦੇ ਲੋਕਾਂ ਦੀ ਦੇ ਰਚਨਕਾਰ ਸ਼੍ਰੀ ਹਰਜਿੰਦਰ ਸੇਮਾ ਦੀ ਕਿਤਾਬ ਦੇ ਵਿੱਚੋਂ ਕੁਝ ਰਚਨਾਵਾਂ। ਹਾਰ ਜਾਂ ਲਹੂ। ਹਾਰ ਕਦੇ ਵੀ ਆਖਰੀ ਨਹੀਂ ਹੁੰਦੀ ਜਦੋਂ ਤੱਕ ਸਾਨੂੰ ਆਪਣੇ ਉੱਤੇ ਭਰੋਸਾ ਹੈ। ਹਾਰ ਸਿਰਫ ਇੱਕ ਅਸਥਾਈ ਪੜਾਅ ਹੈ, ਪਰ ਇਹ ਠਹਿਰਾਓ ਬਹੁਤ ਕੁਝ ਸਿਖਾਉਂਦਾ ਹੈ। ਸੁਰਜੀਤ ਨੇ ਵੀ ਕਈ ਵਾਰੀ ਹਾਰ ਮੰਨ ਲਈ ਸੀ, ਜਦ ਮਜ਼ਦੂਰੀ ਦਾ ਭਾਅ ਥੱਲੇ ਆ ਗਿਆ, ਜਦ ਸੇਠ ਜਗੀਰਦਾਰਾਂ ਨੇ ਕਰਜ਼ਾ ਵਾਪਸ ਮੰਗਿਆ, ਜਦ ਮਾਂ ਦੀ ਦਵਾਈ ਨਹੀਂ ਮਿਲੀ। ਪਰ ਉਹ ਹਰ ਵਾਰੀ ਖੜਾ ਹੋ ਗਿਆ, ਹਰ ਵਾਰੀ। ਕਈ ਵਾਰੀ ਹਾਰ ਲਹੂ ਬਣ ਜਾਂਦੀ ਹੈ, ਅੰਦਰ ਚੁੱਪਚਾਪ ਰਿਸਦਾ ਹੋਇਆ ਦੁੱਖ, ਪਰ ਇਹੀ ਲਹੂ ਜਦ ਤੱਕ ਰਗਾਂ ਵਿੱਚ ਚੱਲਦਾ ਰਹੇ, ਜ਼ਿੰਦਗੀ ਵਿੱਚ ਗਰਮੀ ਰਹਿੰਦੀ ਹੈ। ਉਸ ਤੋਂ ਅਗਲਾ ਇਹਨਾਂ ਦੀ ਛੋਟੀ ਜਿਹੀ ਰਚਨਾ ਦਾ ਨਾਮ ਹੈ ਪਹਿਲਾ ਹੌਸਲਾ। ਕਦੇ-ਕਦੇ ਕਿਸੇ ਇੱਕ ਛੋਟੀ ਜਿਹੀ ਗੱਲ, ਇੱਕ ਵਾਕ ਜਾਂ ਕਿਸੇ ਦੇ ਕਹੇ ਸ਼ਬਦ ਜ਼ਿੰਦਗੀ ਦੀ ਦਿਸ਼ਾ ਬਦਲ ਦਿੰਦੇ ਹਨ। ਸੁਰਜੀਤ ਦੇ ਛੋਟੇ ਪੁੱਤਰ ਨੇ ਇੱਕ ਦਿਨ ਕਿਹਾ, "ਪਾਪਾ, ਤੁਸੀਂ ਥੱਕਦੇ ਨਹੀਂ?" ਸਵਾਲ ਨੇ ਉਸ ਨੂੰ ਝੰਜੋੜ ਦਿੱਤਾ। ਉਸਨੇ ਸੋਚਿਆ, ਮੈਂ ਆਪਣੇ ਬੱਚਿਆਂ ਲਈ ਹਾਰ ਨਹੀਂ ਮੰਨ ਸਕਦਾ, ਮੈਂ ਥੱਕ ਨਹੀਂ ਸਕਦਾ। ਇਹ ਸੀ ਉਸ ਦੀ ਪਹਿਲੀ ਜਿੱਤ। ਹੌਸਲਾ ਵੀ ਇੱਕ ਬੀਜ ਵਰਗਾ ਹੁੰਦਾ ਹੈ, ਜੇਕਰ ਉਸ ਨੂੰ ਮਨ ਦੀ ਮਿੱਟੀ ਮਿਲ ਜਾਵੇ, ਉਹ ਵੱਡਾ ਦਰਖਤ ਬਣ ਜਾਂਦਾ ਹੈ। ਅਗਲੀ ਰਚਨਾ ਦਾ ਨਾਮ ਹੈ ਲੋੜ ਅੰਦਰਲੀ ਤਾਕਤ ਦੀ। ਸਰੀਰਕ ਤਾਕਤ ਦੇ ਨਾਲ-ਨਾਲ ਅੰਦਰਲੀ ਤਾਕਤ, ਯਕੀਨ, ਧੀਰਜ, ਸਬਰ, ਇਹ ਵੀ ਲੋੜੀਂਦੇ ਹਨ। ਕਈ ਵਾਰੀ ਸਾਡੀ ਸਭ ਤੋਂ ਵੱਡੀ ਲੜਾਈ ਇਹ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਨੀਵਾਂ ਨਾ ਸਮਝੀਏ। ਸੁਰਜੀਤ ਨੇ ਆਪਣੇ ਅੰਦਰ ਦੀ ਤਾਕਤ ਨੂੰ ਵਧਾਇਆ, ਕਿਤਾਬਾਂ ਪੜ੍ਹ ਕੇ, ਗੁਰਬਾਣੀ ਸੁਣ ਕੇ, ਆਪਣੇ ਜਵਾਨ ਪੁੱਤਰਾਂ ਨੂੰ ਦਿਲਾਸਾ ਦੇ ਕੇ। ਉਸਨੇ ਮਨ ਵਿੱਚ ਦ੍ਰਿੜ ਇਰਾਦਾ ਕੀਤਾ ਕਿ ਮੈਂ ਇੱਕ ਦਿਨ ਆਪਣੀ ਜਿੱਤ ਲਿਖਾਂਗਾ।
ਅਗਲੀ ਛੋਟੀ ਵਿਚਾਰਧਾਰਕ ਜੋ ਲਿਖਤ ਹੈ, ਉਹ ਨੇ ਠੋਕਰਾਂ ਜੋ ਰਸਤਾ ਬਣਾਉਂਦੀਆਂ ਨੇ। ਜ਼ਿੰਦਗੀ ਵਿੱਚ ਕਈ ਵਾਰੀ ਠੋਕਰਾਂ ਹੀ ਸਾਡੀ ਦਿਸ਼ਾ ਠੀਕ ਕਰਦੀਆਂ ਹਨ। ਉਹ ਸਾਨੂੰ ਦੱਸਦੀਆਂ ਨੇ ਕਿ ਸਾਡਾ ਰਸਤਾ ਕਿੱਥੇ ਹੈ। ਸੁਰਜੀਤ ਦੀ ਠੋਕਰ ਜਦ ਉਸਦੇ ਖੇਤ ਦੀ ਫਸਲ ਬਰਬਾਦ ਹੋਈ, ਉਸ ਨੂੰ ਬਾਜ਼ਾਰ ਵਿੱਚ ਸਬਜ਼ੀਆਂ ਵੇਚਣ ਲੈ ਗਈ। ਇਸੇ ਇੱਥੇ ਇਸਨੇ ਇੱਕ ਨਵਾਂ ਰਸਤਾ ਲੱਭ ਲਿਆ। ਉਹ ਹੁਣ ਰੋਜ਼ ਸਵੇਰ ਮੰਡੀ ਜਾਂਦਾ ਤੇ ਸੱਚਾਈ ਨਾਲ ਮਿਹਨਤ ਕਰਦਾ। ਠੋਕਰ ਉਸ ਦੀ ਰੁਕਾਵਟ ਨਹੀਂ ਬਣੀ, ਸਗੋਂ ਰਸਤਾ ਬਣੀ। ਉਸ ਤੋਂ ਅਗਲੀ ਰਚਨਾ ਹੈ ਜਦ ਉਮੀਦ ਮੁੜ ਆਉਂਦੀ ਹੈ। ਉਮੀਦ ਇੱਕ ਚਮਕ ਹੁੰਦੀ ਹੈ ਜੋ ਹਨੇਰੇ ਵਿੱਚ ਵੀ ਚਾਨਣ ਕਰ ਦਿੰਦੀ ਹੈ। ਉਸ ਦੇ ਵੱਡੇ ਪੁੱਤਰ ਨੇ ਸਰਕਾਰੀ ਨੌਕਰੀ ਦਾ ਇਮਤਿਹਾਨ ਪਾਸ ਕੀਤਾ। ਇਹ ਉਸ ਦੀ ਲੜਾਈ ਦੀ ਪਹਿਲੀ ਵੱਡੀ ਜਿੱਤ ਸੀ। ਉਸ ਦਿਨ ਸੁਰਜੀਤ ਨੇ ਪਹਿਲੀ ਵਾਰ ਖੰਡ ਵਾਲੀ ਚਾਹ ਪੀਤੀ, ਕਿਉਂਕਿ ਪਹਿਲੀ ਵਾਰ ਉਹ ਚਾਹ ਮਿੱਠੀ ਲੱਗੀ ਸੀ ਉਸ ਨੂੰ। ਅਗਲਾ ਹਿੱਸਾ ਹੈ ਲੜਨ ਦਾ ਅਸਲ ਮਤਲਬ। ਜ਼ਿੰਦਗੀ ਦੀ ਲੜਾਈ ਕਿਸੇ ਨਾਲ ਨਹੀਂ, ਆਪਣੇ ਆਪ ਨਾਲ ਹੁੰਦੀ ਹੈ। ਹਰ ਰੋਜ਼ ਆਪਣੇ ਡਰ, ਆਪਣੇ ਆਲਸ, ਆਪਣੇ ਦੁੱਖ ਦੇ ਵਿਰੁੱਧ ਖੜੇ ਹੋਣ ਦੀ ਲੜਾਈ ਹੀ ਅਸਲੀ ਜਿੱਤ ਹੈ। ਸੁਰਜੀਤ ਵਰਗੇ ਲੱਖਾਂ ਲੋਕ ਹਰ ਰੋਜ਼ ਲੜ ਰਹੇ ਹਨ, ਖਾਮੋਸ਼ ਪਰ ਹੌਸਲੇ ਨਾਲ। ਇਹ ਕਿਤਾਬ ਉਹਨਾਂ ਸਾਰੇ ਸੰਘਰਸ਼ਸ਼ੀਲ ਜਵਾਨਾਂ ਨੂੰ ਸਲਾਮ ਹੈ ਜੋ ਜਿੱਤਦੇ ਰਹਿੰਦੇ ਹਨ ਚੁੱਪਚਾਪ। ਇੱਕ ਸੰਘਰਸ਼ ਇੱਕ ਮਾਰਗ ਹੈ, ਜਿਹੜਾ ਲੜਦਾ ਹੈ ਉਹੀ ਜਿੱਤਦਾ ਹੈ। ਦੋਸਤੋ, ਅੱਜ ਦੀਆਂ ਇਹ ਛੋਟੀਆਂ ਰਚਨਾਵਾਂ ਸਾਨੂੰ ਅੱਗੇ ਵਧਣ ਦੀ ਸਾਡੀ ਸੇਧ ਵੀ ਦਿੰਦੀਆਂ ਹਨ ਤੇ ਸਾਨੂੰ ਤਾਕਤ ਵੀ ਤੇ ਸਾਡਾ ਹੌਸਲਾ ਵੀ ਵਧਾਉਂਦੀਆਂ ਹਨ। ਤੇ ਇਹ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਆਪਣੇ ਚੈਨਲ, ਯਾਨੀ ਕਿ ਤੁਹਾਡੇ ਆਪਣੇ ਚੈਨਲ Kaler Amrit ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਆਪਣੇ ਇਸ ਚੈਨਲ ਦੇ ਉੱਤੇ ਤੁਹਾਡੀ ਕੋਈ ਰਚਨਾ ਪੇਸ਼ ਕੀਤੀ ਜਾਵੇ, ਤਾਂ ਮੇਰੇ ਉੱਪਰ ਦਿੱਤੇ ਹੋਏ WhatsApp number ਦੇ ਉੱਤੇ ਤੁਸੀਂ ਮੈਨੂੰ ਭੇਜ ਸਕਦੇ ਹੋ। ਤੇ ਦੋਸਤੋ, ਕੱਲ ਨੂੰ ਫਿਰ ਕਿਸੇ ਨਵੇਂ ਲੇਖ ਦੀ ਰਚਨਾ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੀ। ਤਦ ਤੱਕ ਆਪਣੀ ਸਿਹਤ ਦਾ ਧਿਆਨ ਰੱਖਿਓ। ਹਮੇਸ਼ਾ ਜ਼ਿੰਦਾਬਾਦ।